ਮੰਨ ਲਓ ਕੋਈ ਜਾਪਾਨ ਤੋਂ ਮੰਗਾ ਕੇ ਵੇਚੀ ਜਾਂਦਾ, ਕੋਈ ਚੀਨ ਤੋਂ ਮੰਗਾ ਕੇ ਵੇਚੀ ਜਾਂਦਾ, ਕੋਈ ਕਿਤੋਂ ਮੰਗਾ ਕੇ ਵੇਚੀ ਜਾਂਦਾ। ਅਸਲ ਦੇ ਵਿੱਚ ਸੱਜਣੋ ਮਾਲ ਜਿਹੜਾ ਬਣੀ ਜਾਂਦਾ ਉਹ ਆਪਣੇ ਬਰਨਾਲੇ 'ਚ ਹੀ ਬਣੀ ਜਾਂਦਾ। ਮੇਰੀ ਨਿਗਾਹ 'ਚ ਭਾਰਤ 'ਚ ਮੈਂ ਪਹਿਲੀ ਫੈਕਟਰੀ ਦੇਖ ਰਿਹਾ ਜਿੱਥੇ ਟਰੈਕਟਰਾਂ ਦੇ ਬੂਮ ਵਾਲੇ ਟਾਇਰ ਐਸ ਫੈਕਟਰੀ 'ਚ ਹੀ ਬਣੀ ਜਾਂਦੇ ਜਿੱਥੇ ਮੈਂ ਖੜਾ। ਤੇ ਫੈਕਟਰੀ 'ਚੋਂ ਜੇ ਸਿੱਧੇ ਖਰੀਦਣੇ ਹੋਣ ਜ਼ਿਮੀਂਦਾਰਾਂ ਨੇ, ਆਮ ਤੌਰ ਤੇ ਹੋਲਸੇਲਰ ਖਰੀਦਦੇ ਉਸ ਤੋਂ ਬਾਅਦ ਵੇਚਦੇ ਆ, ਜੇ ਜ਼ਿਮੀਂਦਾਰਾਂ ਨੇ ਸਿੱਧੇ ਖਰੀਦਣੇ ਤਾਂ ਤੁਹਾਨੂੰ ਸਿੱਧਾ ਹੀ ਰਵੀ ਹੁਣਾਂ ਨਾਲ ਸੰਪਰਕ ਕਰਾ ਦੇਣਾ। ਕਿਹੋ ਜੀ ਟਾਇਰ, ਕਿਹੋ ਜੀ ਗਾਰੰਟੀ, ਕਿਹੋ ਜਿਹਾ ਚੱਕਾ ਕਿਵੇਂ ਦਿੰਦੇ ਆ, ਆਪਾਂ ਸਾਰੀ ਗੱਲਬਾਤ ਕਰਦੇ ਬਾਈ ਹੁਣਾਂ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਰਬੜ ਫਰੈਸ਼ ਦੇ ਬਣਦੇ ਆ?
ਇਹ ਰਬੜ ਨਵੀਂ ਕੰਪਨੀ ਦੀ ਰਬੜ ਦੇ ਬਣਦੇ ਆ, ਬਿਲਕੁਲ ਗਾਰੰਟੀਦਾਰ।
ਹੂੰ ਵੀ ਆਮ ਤੌਰ ਤੇ ਪਤਾ ਕੀ ਆ ਕਿ ਚਾਈਨਾ ਚੂਨਾ ਚੋਂ ਸਕ੍ਰੈਪ ਦੇ ਬਣੇ ਹੋਏ ਟਾਇਰ ਵੀ ਆਈ ਜਾਂਦੇ ਆ।
ਇਹ ਆਪਣੇ ਇੰਡੀਅਨ ਰਬੜ ਹੈ ਜੀ, ਫਰੈਸ਼ ਦਾ ਮਾਲ ਲੱਗਦਾ ਹੈ ਕੰਪਨੀ ਦਾ।
ਇੱਕ ਤਾਂ ਦੇਸ਼ ਦਾ ਬਣਿਆ ਹੋਇਆ, ਦੇਸ਼ ਚੋਂ ਪੈਸਾ ਬਾਹਰ ਨਹੀਂ ਜਾ ਰਿਹਾ, ਇਹ ਦੇਸ਼ ਦੀ ਇਕਾਨਮੀ ਨੂੰ ਬਹੁਤ ਵੱਡਾ ਫਾਇਦਾ।
ਬਿਲਕੁਲ ਜੀ, ਫਾਇਦਾ। ਬਾਕੀ ਇੰਡੀਆ ਆਪਣੇ ਜ਼ਿਮੀਂਦਾਰ ਭਰਾ ਆਪਾਂ ਲੋਕਲ ਬੈਠੇ ਆ ਸਾਰੇ, ਉਹਨਾਂ ਦੇ ਵਾਕਿਫ ਹੈ।
ਹੂੰ
ਚਾਈਨਾ ਦਾ ਜਿਹੜਾ ਆਈਟਮ ਆਉਂਦੀ ਆ ਉਹਦੀ ਕੋਈ ਗਾਰੰਟੀ ਨਹੀਂ ਹੁੰਦੀ।
ਹੂੰ
ਬਾਅਦ ਚੋਂ ਆਪਾਂ ਚਾਈਨਾ ਵਾਲਿਆਂ ਨੂੰ ਕਿੱਥੋਂ ਲੱਭਾਂਗੇ ਜੇ ਕੋਈ ਖਰਾਬੀ ਵੀ ਆਊਗੀ?
ਤੇ ਇਹ ਬੰਦਾ ਇੱਕ ਇਹੋ ਜਿਹਾ ਸੱਜਣਾ ਵੀ ਜਿਹਦੇ ਜਿਹਦੇ ਕੋਲੇ ਤੁਸੀਂ ਬੈਠੇ ਆ, ਜਿਹੜਾ ਬੰਦਾ ਜ਼ਿੰਮੇਵਾਰ ਬੈਠਾ।
ਬਿਲਕੁਲ ਜੀ।
ਬਾਈ ਇਹਦੇ 'ਚ ਆਪਣੇ ਕੋਲੇ ਸਾਈਜ਼ ਕਿੰਨੇ ਬਣਦੇ ਆ?
ਆਪਣੇ ਕੋਲੇ ਇਹਦੇ 'ਚ ਫੋਰ ਵੀਲ ਦੇ ਵੀ ਟਾਇਰ ਬਣਦੇ ਆ, ਟੂ ਵੀਲ ਦੇ ਵੀ ਬਣਦੇ ਆ। ਤੇਰਾਂ ਸੌ ਬਾਈ ਅਠਾਰਾਂ ਸੌ, ਇੱਕੀ ਸੌ ਬਾਈ ਸੋਲਾਂ ਸੌ ਦੋਨੋਂ ਸਾਈਜ਼ ਦੇ ਟਾਇਰ ਮਿਲਦੇ ਆ।
ਹੂੰ
ਚਾਹੇ ਫੋਰ ਬਾਈ ਫੋਰ ਟਰੈਕਟਰ ਤੇ ਲਗਾ ਲਓ, ਚਾਹੇ ਸਿੰਗਲ ਤੇ ਲਗਾ ਲਓ।
ਤੇ ਜੇ ਕੋਈ ਜ਼ਿਮੀਂਦਾਰ ਨੇ ਦੂਰ ਨੇੜੇ ਵਾਲੇ ਨੇ ਲੈਣੇ ਆ, ਉਹ ਤੇਰੇ ਕੋਲੇ ਆਵੇ ਕਿ ਟਾਇਰ ਉਹਦੇ ਕੋਲੇ ਪਹੁੰਚਣਗੇ?
ਉਹਦੇ ਕੋਲ ਟਾਇਰ ਵੀ ਪਹੁੰਚ ਜਾਣਗੇ। ਇੱਥੇ ਆਉਣਾ ਚਾਹਵੇ, ਵਿਜ਼ਿਟ ਕਰਨਾ ਚਾਹਵੇ, ਮੋਸਟ welcome, ਜਦੋਂ ਮਰਜ਼ੀ।
ਬਰਨਾਲੇ ਯਾਰ ਤੁਸੀਂ ਬਣਦੇ ਦੇਖਣੇ ਆ, ਤੁਸੀਂ ਆ ਕੇ ਬਣਦੇ ਦੇਖ ਕੇ ਉੱਠ ਜਾਓ, ਭਾਵੇਂ ਇੱਥੇ ਆ ਜਾਓ, ਨਾਲੇ ਚਾਹ ਪਾਣੀ ਪੀਓ, ਨਾਲੇ ਬਾਊ ਹੁਣਾਂ ਤੋਂ ਟਾਇਰ ਲਓ।
ਬਿਲਕੁਲ ਜੀ,
ਇੱਕ ਗੱਲ ਆ ਬਾਊ, ਗਾਰੰਟੀ ਫਿਰ ਹੁਣ ਫਰੈਸ਼ ਦੀ ਆ, ਤੇਰੀ ਆਪਦੇ ਬਣਿਆ, ਤੂੰ ਆਪਦੇ ਹੱਥ ਨਾਲ ਬਣਾਏ ਆ, ਆਪਦੇ ਹੱਥ ਨਾਲ ਇਹਦੇ 'ਚ ਰਬੜ ਪਾਈ ਆ, ਆਪਦੇ ਹੱਥ ਨਾਲ ਤੁਸੀਂ ਚੱਕਾ ਬਣਾਇਆ, ਸਾਰਾ ਕੁਝ ਤੁਹਾਡਾ ਹੱਥ ਨਾਲ ਬਣਿਆ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਹਾਂਜੀ।
ਇਹ ਹੱਥ ਨਾਲ ਬਣੀ ਵੀ ਤੁਹਾਡੀ ਦੀ ਚੀਜ਼ ਦੀ ਕੀ ਜ਼ਿੰਮੇਵਾਰੀ
ਇਹਦੀ ਇੱਕ ਸਾਲ ਦੀ ਪੂਰੀ ਗਾਰੰਟੀ ਹੈ। ਰਬੜ ਨੂੰ ਕੋਈ ਵੀ ਨੁਕਸ ਪੈਂਦਾ ਤਾਂ ਬਦਲ ਟਾਇਰ ਬਦਲ ਕੇ ਦਿੱਤਾ ਜਾਏਗਾ
ਇੱਕ ਸਾਲ ਦੇ ਵਿੱਚ?
ਇੱਕ ਸਾਲ ਦੇ ਵਿੱਚ।
ਉਹ ਉਮੀਦ ਕਿੰਨੀ ਆ ਵੀ ਕਿੰਨੇ ਸਾਲ ਇਹ ਚੱਲ ਜਾਣਗੇ
ਉਮੀਦ ਇਹ ਵੀਹ ਸਾਲ ਕਿਤੇ ਨਹੀਂ ਜਾਂਦੇ
ਟਾਇਰ?
ਜੀ।
ਬਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਆ ਕੇ ਤੁਸੀਂ ਇੱਕ ਚੀਜ਼ ਚੈੱਕ ਕਰ ਸਕਦੇ ਆ ਜਿਹੜੀ ਮੈਂ ਚੈੱਕ ਕਰ ਲਈ ਆ, ਕਿ ਬਣਦਾ ਮਾਲ ਫਰੈਸ਼ ਰਬੜ ਦਾ।
ਬਿਲਕੁਲ
ਬਈ ਐਂ ਨਹੀਂ ਗੱਲ ਵੀ ਸਕ੍ਰੈਪ ਦਾ ਤੁਹਾਡੇ ਮਾਲ ਆ, ਅਸਲ ਦੇ ਵਿੱਚ ਜਿਹੜੀ ਰਬੜ ਦੀ ਚਮਕ ਆ ਨਾ, ਉਹ ਇਸ ਗੱਲ ਦੀ ਗਵਾਹੀ ਦੇ ਦਿੰਦੀ ਆ ਕਿ ਮਾਲ ਫਰੈਸ਼ ਦਾ ਬਣਿਆ ਕਿ ਸਕ੍ਰੈਪ ਦਾ ਬਣਿਆ।
ਜੀ।
ਜਿਹੜਾ ਸਕ੍ਰੈਪ ਦਾ ਬਣਿਆ ਮਾਲ ਭਰੂਗਾ ਵੀ ਕੁਛ ਟਾਈਮ ਪੈ ਕੇ।
ਉਹ ਤਾਂ ਕੰਪਲੀਟ ਆਏਗੀ ਆਏਗੀ।
ਹੂੰ ਤੇ ਬਾਊ ਜੀ, ਜੇ ਕਿਸੇ ਬੰਦੇ ਨੇ ਤੁਹਾਡੇ ਤੋਂ ਕੋਈ ਡੀਲਰਸ਼ਿਪ ਲੈਣੀ ਹੋਵੇ, ਤੁਹਾਡੇ ਟਾਇਰ ਲਿਜਾ ਕੇ ਧਰਨੇ ਹੋਣ ਕੋਈ, ਉਹਦੇ
ਹਾਂਜੀ, ਬਿਲਕੁਲ, ਮੋਸਟ welcome, ਜਦੋਂ ਮਰਜ਼ੀ।
ਕੋਈ ਵੀ ਬੰਦਾ ਹੂੰ ਕਿੰਨੇ ਮਰਜ਼ੀ ਕੁਆਂਟੀਟੀ ਦੇ ਵਿੱਚ ਟਾਇਰ ਲੈ ਸਕਦਾ।
ਬਾਦ ਫੁੱਲ ਸਟਾਕ ਹੈ ਆਪਣੇ ਕੋਲ, ਜਦੋਂ ਮਰਜ਼ੀ, ਜਿੰਨਾ ਮਰਜ਼ੀ ਜੀ, ਸਭ ਅਵੇਲੇਬਲ ਹੈ।
ਸਾਈਜ਼ ਜਿੰਨੇ ਹੁਣ ਤੱਕ ਪੈਂਦੇ ਆ ਬੂਮਾਂ ਦੇ, ਤਕਰੀਬਨ ਸਾਰੇ ਬਣਦੇ ਆ, ਸਾਰੇ ਬਣਦੇ ਆ। ਤੇ ਰੇਟ ਦਾ ਕਿੰਨਾ ਕੁ ਫਰਕ ਪੈ ਜੂ ਚਾਇਨਾ ਵਾਲੇ ਟਾਇਰ ਨਾਲੋਂ, ਕੀ ਕੁ ਫਰਕ ਆ?
ਚਾਈਨਾ ਨਾਲੋਂ ਬਹੁਤ ਜ਼ਿਆਦਾ ਘੱਟ ਰੇਟ ਮਿਲੇਗਾ ਔਰ ਗਾਰੰਟੀ ਪੂਰੀ ਮਿਲੇਗੀ।
ਸਭ ਤੋਂ ਵੱਡੀ ਗੱਲ ਆ, ਚਾਇਨਾ ਵਾਲਾ ਆਪਣੇ ਸਭ ਤੋਂ ਸਸਤਾ ਹੈ,
ਆਪਾਂ ਚਾਈਨਾ ਨਾਲੋਂ ਵੀ ਸਸਤਾ ਦੇਵਾਂਗੇ
ਆਪਣੇ ਬਣਿਆ ਹੋਇਆ। ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਤੁਸੀਂ ਐਂ ਕਰੋ, ਚਾਇਨਾ ਵਾਲੇ ਦਾ ਰੇਟ ਪਤਾ ਕਰੋ ਪਹਿਲਾਂ, ਹਨਾ, ਤੇ ਉਸ ਤੋਂ ਬਾਅਦ ਆਓ ਬਰਨਾਲੇ, ਬਰਨਾਲੇ ਬਾਊ ਜੀ ਨੂੰ ਫੋਨ ਕਰੋ, ਟਾਇਰ ਦਾ ਦੱਸੋ ਸਾਈਜ਼।
ਜੀ। ਸਾਈਜ਼
ਜੇ ਤੁਹਾਡੇ ਮਨ 'ਚ ਇਹ ਹੋਵੇ ਵੀ ਇਹ ਹਲਕਾ ਹੋਊ, ਚਾਇਨਾ ਵਾਲੇ ਨੂੰ ਵੀ ਤੋਲ ਲਓ, ਇਹਨੂੰ ਵੀ ਤੋਲ ਲਓ।
ਬਿਲਕੁਲ ਜੀ, ਬਿਲਕੁਲ। ਚਾਈਨਾ ਨਾਲੋਂ ਪਲੱਸ ਨਿਕਲੇਗਾ ਵਜਨ ਇਹਦਾ, ਚਾਈਨਾ ਨਾਲੋਂ ਘੱਟ ਨਹੀਂ ਨਿਕਲਦਾ।
ਦੇਖੋ, ਚੀਜ਼ਾਂ ਤਾਂ ਇਹਦੇ 'ਚ ਦੋ ਲੱਗੀਆਂ, ਇੱਕ ਇਹਦੇ 'ਚ ਲੋਹਾ ਲੱਗਿਆ, ਇੱਕ ਇਹ 'ਚ ਰਬੜ ਲੱਗੀ, ਤੀਜੀ ਤਾਂ ਇਹ 'ਚ ਚੀਜ਼ ਨਹੀਂ ਕੋਈ ਲੱਗੀ, ਠੀਕ ਆ ਨਾ?
ਬਿਲਕੁਲ ਜੀ।
ਜਾਂ ਤਾਂ ਇਹ 'ਚ ਲੋਹੇ ਦਾ ਭਾਰ ਆ ਜਾਂ ਇਹ 'ਚ ਰਬੜ ਦਾ ਭਾਰ ਆ।
ਇਹ ਰਬੜ ਦਾ ਭਾਰ।
ਤੇ ਤੁਸੀਂ ਐਂ ਕਰੋ, ਇਹਨੂੰ ਕੰਡੇ ਤੇ ਧਰੋ ਤੇ ਚਾਇਨਾ ਵਾਲੇ ਨੂੰ ਧਰੋ, ਤੁਹਾਨੂੰ ਜੇ ਲੱਗਿਆ ਹਲਕਾ ਫਿਰ ਚਾਇਨਾ ਵਾਲਾ ਲੈ ਲਓ।
ਚਾਈਨਾ ਵਾਲਾ ਲਓਗੇ ਹੀ ਨਹੀਂ ਤੁਸੀਂ ਇੱਕ ਵਾਰ ਸਾਡਾ ਟਾਇਰ ਦੇਖ ਕੇ
ਬਸ ਉਹ ਬਾਊ ਦੀ ਜ਼ਿੰਮੇਵਾਰੀ ਆ। ਪਰ ਕਹਿਣਾ ਇੱਕ ਗੱਲ ਹੋਰ ਆ,
ਜੀ।
ਜਿਹੜੇ ਇਹ ਤੇ ਪੈਪ ਲੱਗਿਆ ਆਹਾ, ਉਹ I S I standard ਦਾ ਲੱਗਿਆ ਹੋਇਆ।
ਹਾਂਜੀ, ਰਵਿੰਦਰਾ ਦਾ I S I pipe ਲੱਗਿਆ
ਹੂੰ ਵੀ ਹੁਣ ਆਪਣੇ ਤਾਂ I S I ਆਪਣੇ ਇੰਡੀਆ ਦਾ ਸਭ ਤੋਂ ਟੌਪ ਦਾ ਸਟੈਂਡਰਡ ਹੈ, ਤੇ ਚਾਇਨਾ ਵਾਲੇ ਤੇ ਪਤਾ ਨਹੀਂ ਕੀ ਲੱਗਿਆ ਵਾ।
ਜੀ। ਚਾਈਨਾ ਵਾਲਾ ਦੇਸੀ।
ਹਾਂ, ਨੰਬਰ ਕਰ ਲਓ ਸੱਜਣੋ ਨੋਟ, ਤੁਹਾਡਾ ਫਾਇਦਾ ਕਰਨ ਲੱਗਿਆ। ਜਿੰਨੇ ਜ਼ਿਮੀਂਦਾਰ ਭਰਾਵਾਂ ਨੇ ਬੂਮ ਵਾਸਤੇ ਟਾਇਰ ਲੈਣੇ ਆ, ਸਿੱਧਾ ਸੰਪਰਕ ਕਰ ਸਕਦੇ ਆ ਤੁਸੀਂ ਫੈਕਟਰੀ ਦੇ ਨਾਲ, ਸਿੱਧੇ ਫੈਕਟਰੀ ਦੇ ਵਿੱਚੋਂ ਟਾਇਰ ਤੁਸੀਂ ਚੱਕ ਸਕਦੇ ਆ। ਇੱਥੇ ਹੀ ਬਣੀ ਜਾਂਦੇ ਆ, ਇੱਥੋਂ ਹੀ ਵੇਚੀ ਜਾਂਦੇ ਆ, ਇੱਥੋਂ ਹੀ ਭੇਜੀ ਜਾਂਦੇ ਆ। ਨੰਬਰ ਨੋਟ ਕਰ ਲਓ ਬਾਊ ਹੁਣਾਂ ਦਾ।